ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਦੀ ਹੋ ਚੁੱਕੀ ਹੈ ਸ਼ੁਰੂਆਤ। ਮਾਰਨਿੰਗ ਸਭ ਤੋਂ ਪਹਿਲੇ ਮੈਂ ਨਾ ਰਾਤ ਦੇ ਕੱਪੜੇ ਵਾਸ਼ ਕੀਤੇ ਸੀ ਤੇ ਹੁਣ ਆਈ ਹਾਂ ਬਾਹਰ ਸੁੱਕਣੇ ਪਾਉਣ। ਮਾਰਨਿੰਗ ਦੇ ਵੱਜ ਚੁੱਕੇ ਆ 7 ਤੇ ਹਜੇ ਹੈਗਾ ਏ ਹਨੇਰਾ। ਸੋ ਸਵੇਰੇ ਸਵੇਰੇ ਮੈਂ ਕਿਹਾ ਕੱਪੜੇ ਪਾ ਦਿੰਨੀ ਹਾਂ, ਅੱਜ ਨਾ ਥੋੜ੍ਹੀ ਧੁੱਪ ਚੜ੍ਹਨੀ ਸੀ। ਸੋ ਮੈਂ ਚੈੱਕ ਕੀਤਾ ਸੀ ਤੇ ਮੈਂ ਕਿਹਾ ਹੁਣੇ ਪਾ ਦਿੰਨੀ ਹਾਂ। ਸੋ ਲਓ ਜੀ, ਸਾਰੇ ਮੈਂ ਕੱਪੜੇ ਪਾ ਦਿੱਤੇ ਆ ਉੱਤੇ ਥੱਲੇ ਤੇ ਕੁਛ ਇੱਧਰ ਵੀ ਤੇ ਕੁਛ ਉੱਧਰ ਵੀ। ਸੋ ਲਓ ਜੀ, ਸਾਰੇ ਇੱਧਰ ਉੱਧਰ ਕੱਪੜੇ ਖਿਲਾਰ ਦਿੱਤੇ ਆ, ਧੁੱਪ ਚੜੂਗੀ, ਸੁੱਕ ਜਾਣਗੇ। ਸੋ ਮੇਰੇ ਅੱਜ ਬਨਾਨਾ ਵੀ ਫਿਨਿਸ਼ ਆ ਤੇ ਮੈਂ ਹੁਣੇ ਜਾਣਾ ਸ਼ਾਪਿੰਗ, ਅਭੀ ਤਾਂ ਲੈ ਕੇ ਜਾਊਂਗੀ ਸ਼ਾਪਿੰਗ ਤੇ ਦਿਖਾ ਲੂੰਗੀ। ਸੋ ਤੁਹਾਨੂੰ ਮੈਂ ਇੱਧਰ ਦਾ ਵਿਊ ਦਿਖਾਨੀ ਆ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨੇ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ, ਐਕਚੁਅਲੀ Kaur Punjabi Vlogs ਵਿੱਚ। ਸੋ ਮਾਰਨਿੰਗ ਰੂਟੀਨ ਦੀ ਹੋ ਚੁੱਕੀ ਹੈ ਸ਼ੁਰੂਆਤ ਅੱਜ ਮਾਰਨਿੰਗ ਵਲੌਗ 'ਚੋਂ। ਸੋ ਸਵੇਰ ਦੇ ਵੱਜੇ ਆ 7 ਹਜੇ ਤੇ ਐਕਚੁਅਲੀ ਇੱਦਾਂ ਲੱਗਦਾ ਜਿਵੇਂ ਕਿੰਨਾ ਹੀ ਹਨੇਰਾ ਹੋ ਗਿਆ, ਬਾਅਦ 'ਚ ਥੋੜ੍ਹਾ ਥੋੜ੍ਹਾ ਨਾ ਚਾਨਣ ਹੋਣਾ ਸ਼ੁਰੂ ਹੋ ਚੁੱਕਾ, ਇੱਧਰੋਂ ਦਿਸਣ ਦਿਆ ਨਾ ਥੋੜ੍ਹਾ ਥੋੜ੍ਹਾ ਚਾਨਣ। ਸੋ ਲਓ ਜੀ, ਬੱਦਲ ਵੀ ਥੋੜ੍ਹੇ ਥੋੜ੍ਹੇ ਹੋਏ ਹੋਏ ਆ, ਇੱਦਾਂ ਲੱਗਦਾ ਮੀਂਹ ਆਉਣਾ, ਬਟ ਅੱਜ ਮੀਂਹ ਨਹੀਂ ਆਉਣਾ, ਅੱਜ ਚੜ੍ਹਨੀ ਹੈ ਥੋੜ੍ਹੀ ਥੋੜ੍ਹੀ ਧੁੱਪ। ਕੱਲ੍ਹ ਮੀਂਹ ਪੈ ਚੁੱਕਾ ਹੈ, ਨਵੇਂ ਸਾਲ ਵਾਲੇ ਦਿਨ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਸੀ। ਸੋ ਅੱਜ ਥੋੜ੍ਹੀ ਥੋੜ੍ਹੀ ਚੜ੍ਹਨੀ ਹੈ ਧੁੱਪ ਤੇ ਚੱਲਦੇ ਆ ਅੰਦਰ। ਇੱਥੇ ਮੇਰੇ ਕੱਪੜੇ ਸੁੱਕਣੇ ਪੈਂਦੇ ਆ ਤੇ ਮੇਰੀ ਤੇ ਭਰਾਵਾ ਕੁਲਫੀ ਜੰਮ ਗਈ ਸਵੇਰੇ ਸਵੇਰੇ, ਓ ਮਾਈ ਗੋਡ। ਸੋ ਲਓ ਜੀ ਗਾਇਸ, ਇੱਥੇ ਮੈਂ ਸਾਰਾ ਕਲੀਨ ਅਪ ਟਾਈਡੀ ਅਪ ਕਰ ਚੁੱਕੀ ਹਾਂ ਮਾਰਨਿੰਗ ਟਾਈਮ ਤੇ। ਸੋ ਮਾਰਨਿੰਗ ਹੋ ਚੁੱਕੀ ਹੈ ਸ਼ੁਰੂਆਤ ਕਿ ਨਵਾਂ ਸਾਲ ਸੀ ਕੱਲ੍ਹ ਨੂੰ, ਅੱਜ ਹੈਗਾ ਸੈਕਿੰਡ ਡੇ। ਸੋ ਅੱਜ ਸਾਰਾ ਕੁਛ ਪਹਿਲੇ ਮੈਂ ਸਾਰਾ ਟਾਈਡੀ ਅਪ ਵਗੈਰਾ ਕਰ ਦਿੱਤਾ ਮਾਰਨਿੰਗ ਟਾਈਮ ਹੀ। ਸੋ ਜਿਹਨੂੰ ਨਾ ਅਸੀਂ ਸਕੂਲ ਜਾਂਦੇ ਹਾਂ, ਇਸ ਕਰਕੇ ਉੱਠਣ ਦੀ ਆਦਤ ਪਈ ਹੁੰਦੀ ਸਾਨੂੰ। ਹੁਣ ਚੱਲਦੇ ਆ ਕਿਚਨ ਤੇ ਤੁਹਾਨੂੰ ਲੈ ਕੇ ਗਾਇਸ। ਸੋ ਲਓ ਜੀ ਗਾਇਸ, ਅੱਜ ਬਣਾਉਣ ਲੱਗੇ ਆ ਮਖਾਣੇ, ਮਖਾਣਿਆਂ ਦਾ ਸਨੈਕਸ। ਜੋ ਟਾਈਮ ਵੇਸਟ ਨਹੀਂ ਕਰਨਾ, ਫਟਾਫਟ ਬਣਾਉਂਦੇ ਆ। ਸੋ ਮੈਂ ਪਾਏ ਆ ਕੜਾਹੀ ਵਿੱਚ ਤੇ ਨਾਲ ਇਹਨਾਂ ਨੂੰ ਹਲਕੇ ਜਿਹੇ ਬਰਾਊਨ ਕਰਨੇ ਆ, ਹਲਕੇ ਜਿਹੇ ਭੁੰਨਨੇ ਆ। ਫਿਰ ਨਾ ਮੈਂ ਗੁੜ ਇੱਕ ਚਮਚ ਘਿਓ ਤੇ ਇਹਦੇ ਵਿੱਚ ਗੁੜ ਤੇ ਤਿਲ ਪਾ ਲਏ ਆ ਤੇ ਇਹਦੇ ਵਿੱਚ ਹੁਣ ਇਹਨਾਂ ਮਖਾਣਿਆਂ ਨੂੰ ਕਰ ਦੇਣਾ ਐਡ। ਸੋ ਲਓ ਜੀ, ਇਹ ਮਖਾਣਿਆਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਵਿੱਚ ਭੁੰਨ ਲਏ ਆ ਤੇ ਗੈਸ ਨੂੰ ਨਾ ਬਿਲਕੁਲ ਹੀ ਤੁਸੀਂ ਲੋ ਰੱਖਣਾ ਹੈ, ਲਾਈਕ ਹਾਈ ਨਹੀਂ ਕਰਨਾ, ਲੋ ਰੱਖਣਾ, ਇੱਕਦਮ ਥੱਲੇ ਰੱਖਣਾ ਆ। ਸੋ ਲਓ ਜੀ, ਮਖਾਣੇ ਬਣ ਚੁੱਕੇ ਆ ਤੇ ਇੱਧਰ ਨਾ ਹੋਰ ਮਖਾਣੇ ਸੀ ਤੇ ਮੈਂ ਲੱਭਣ ਡਈ ਹਾਂ, ਹੋਰ ਹੈਗੇ ਆ। ਇਹ ਨਾ ਤਿੰਨ ਪੈਕਟ ਐਕਚੁਅਲੀ ਮੈਂ ਲੈ ਕੇ ਆਈ ਸੀ, ਇੱਕ ਤੇ ਆਹ ਆ ਨਾ, ਇੱਕ ਮੈਂ ਬਣਾ ਲਿਆ ਤੇ ਇੱਕ ਥੋੜ੍ਹਾ ਓਪਨ ਕੀਤਾ ਸੀ, ਅਸੀਂ ਵੈਸੇ ਹੀ ਖਾਂਦੇ ਪਏ ਸੀ ਥੋੜ੍ਹੇ ਜਿਹੇ, ਤੇ ਉਹ ਲੱਭਣ ਡਈ ਹਾਂ ਤੇ ਲੱਭਣ ਨਹੀਂ ਦਿਆ। ਤੇ ਆਹ ਨਾ ਮੇਰੇ ਕੋਲ ਬਦਾਮ ਪਿਸਤਾ ਸਾਰਾ ਕੁਛ ਪਿਆ ਹੈ ਤੇ ਸਮਝ ਨਹੀਂ ਲੱਗਦੀ ਕਿ ਬਣਾਵਾਂ ਕੀ, ਤੇ ਮੈਨੂੰ ਨਾ ਮੈਂ ਕਿਹਾ ਚੱਲ ਆਹੀ ਮਖਾਣੇ ਬਣਾ ਕੇ ਤੇ ਰੱਖ ਲੈਂਦੀ ਹਾਂ। ਸੋ ਪਹਿਲੇ ਬਣਾਇਆ ਸੀ, ਓ ਮਾਈ ਗੋਡ, ਸੱਚ ਉਹ ਜਿਹੜਾ ਪੈਕੇਟ ਸੀ ਨਾ, ਉਹ ਮੈਂ ਪਹਿਲੇ ਬਣਾ ਲਿਆ ਸੀ ਲਾਸਟ ਵੀਕ, ਤੇ ਉਹ ਅਸੀਂ ਖਾ ਹੀ ਲਿਆ, ਐਕਚੁਅਲੀ ਫਿਨਿਸ਼ ਹੋ ਗਿਆ, ਤੇ ਉਹ ਮੈਂ ਲੱਭਣ ਡਈ ਹਾਂ, ਇਸ ਕਰਕੇ ਨਾ ਮੈਨੂੰ ਭੁਲੇਖਾ ਲੱਗਾ ਕਿ ਕਿੱਥੇ ਗਿਆ, ਤੇ ਮੈਂ ਸਾਰੇ ਪਾਸੇ ਚੈੱਕ ਕੀਤਾ, ਨਹੀਂ ਲੱਭਿਆ। ਸੋ ਆਹ ਬਾਕੀ ਨਾ ਮੈਂ ਇੱਧਰ ਆਹ ਬਦਾਮ ਪਿਸਤਾ ਪਿਆ, ਇਹਦਾ ਵੀ ਕੁਛ ਬਣਾਉਂਗੀ। ਤੁਸੀਂ ਕਮੈਂਟ ਵਿੱਚ ਦੱਸਿਓ ਕੀ ਬਣਾਵਾਂ, ਮੇਰੇ ਕੋਲ ਸਾਰਾ ਲਾਈਕ ਡਰਾਈ ਫਰੂਟ ਸਾਰਾ ਪਿਆ ਹੈ, ਦੱਸ ਦਿਓ। ਤੇ ਆਹ ਤਿਲ ਵੀ ਬਚ ਗਏ ਇੱਕ ਪੈਕਟ ਐਕਸਟਰਾ। ਸੋ ਮੈਨੂੰ ਦੱਸਿਓ ਕਮੈਂਟ 'ਚ ਕੀ ਬਣਾਵਾਂ ਮੈਂ।
ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਮਾਰਨਿੰਗ ਦੀ ਸ਼ੁਰੂਆਤ ਫਤਿਹ ਸਿੰਘ ਦੇ ਬ੍ਰੇਕਫਾਸਟ ਤੋਂ। ਸੋ ਫਤਿਹ ਸਿੰਘ ਉੱਠ ਚੁੱਕੇ ਆ ਬੱਚੇ, ਤੇ ਹੁਣ ਮੇਰਾ ਨਾ ਸਨੈਕਸ ਵੀ ਬਣਾ ਕੇ ਮੈਂ ਰੱਖ ਲਏ ਆ। ਸੋ ਮਖਾਣਿਆਂ ਦਾ ਸਨੈਕਸ ਬਣਾਇਆ ਗਰਮਾ ਗਰਮ। ਸੋ ਠੰਡੇ ਹੋਣ 'ਚ ਨਾ ਮੈਂ ਪਲੇਟ 'ਚ ਰੱਖ ਲਿਆ ਤੇ ਮੈਂ ਠਹਿਰ ਕੇ ਖਾਊਂਗੀ। ਤੇ ਇੱਧਰ ਨਾ ਮੈਂ ਫਤਿਹ ਸਿੰਘ ਕਹਿੰਦਾ, "ਮੰਮੀ, ਮੈਨੂੰ ਭੁੱਖ ਬਹੁਤ ਲੱਗੀ ਆ ਤੇ ਆਹ ਮੈਨੂੰ ਬਣਾ ਕੇ ਦਿਓ," ਤੇ ਨਾਲ ਬ੍ਰੈਡ ਮੰਗਣ ਡਏ ਸੀ ਤੇ ਮੈਂ ਕਿਹਾ ਮੈਂ ਹੁਣੇ ਬ੍ਰੈਡ ਲੈ ਕੇ ਆਉਂਦੀ, ਤੁਸੀਂ ਆਹ ਖਾਓ। ਸੋ ਹੁਣੇ ਮੈਂ ਜਾਊਂਗੀ shopping. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨੇ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਨਵਾਂ ਸਾਲ ਹੋ ਚੁੱਕਾ ਸ਼ੁਰੂਆਤ, ਅੱਜ ਹੈਗਾ ਦੂਸਰਾ ਦਿਨ। ਸੋ ਅੱਜ 2nd of ਜਨਵਰੀ ਤੇ ਹੋ ਚੁੱਕਾ ਨਵਾਂ ਸਾਲ ਦੀ ਸ਼ੁਰੂਆਤ। ਸੋ ਲਓ ਜੀ ਗਾਇਸ, ਆ ਚੁੱਕੇ ਆ ਤੁਹਾਡੇ ਲਈ ਡੇਲੀ ਰੂਟੀਨ ਲੈ ਕੇ। ਸੋ ਅੱਜ ਡੇਲੀ ਰੂਟੀਨ ਵਿੱਚ ਅਸੀਂ ਹੈਗੇ ਆ ਘਰ, ਇੱਕ ਵੀਕ ਦੀਆਂ ਹਜੇ ਹੋਰ ਛੁੱਟੀਆਂ। ਨੈਕਸਟ ਵੀਕ ਸਾਡਾ ਵੈਨਸਡੇ ਸਕੂਲ ਓਪਨ ਹੋਣਾ, ਫਿਰ ਹਜੇ ਤੇ ਸਟੇ ਘਰ ਕਰਨ ਲੱਗੇ ਆ। ਸੋ ਥੋੜਾ ਘਰ ਦਾ ਕੰਮ, ਬਾਹਰ ਦੀ ਸ਼ਾਪਿੰਗ, ਜੋ ਡੇਲੀ ਰੂਟੀਨ ਹੁੰਦੀ ਆ ਨਾਰਮਲੀ। ਸੋ ਨਵਾਂ ਸਾਲ ਚੜ੍ਹਿਆ, ਪਰ ਡੇਲੀ ਰੂਟੀਨ ਫੇਰ ਸਾਡੀ ਪੁਰਾਣੇ ਸਾਲ ਵਾਲੀ ਆ। ਸੋ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਤੇ ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣ ਤੇ ਸਾਰਿਆਂ ਦੇ ਦਿਲ ਦੀਆਂ ਇੱਛਾਵਾਂ ਵੀ ਪੂਰੀਆਂ ਹੋਣ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾ ਨਵੇਂ ਸਾਲ ਦੀਆਂ ਬਹੁਤ ਸਾਰੀਆਂ। ਵਾਹਿਗੁਰੂ ਸਾਰਿਆਂ ਦੇ ਦਿਲ ਦੀਆਂ ਇੱਛਾਵਾਂ ਪੂਰੀਆਂ ਕਰ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ। ਸੋ ਲਓ ਜੀ ਗਾਇਸ, ਚੱਲਦੇ ਹਾਂ ਹੁਣ ਕਿਚਨ 'ਤੇ, ਪੀਂਦੇ ਹਾਂ ਕੱਪ ਆਫ ਟੀ ਤੇ ਫਿਰ ਜਾਊਂਗੀ ਥੋੜੀ ਜਿਹੀ ਸ਼ਾਪਿੰਗ ਬ੍ਰੈਡ ਲੈਣ ਵਾਸਤੇ। ਘਰ ਵਿੱਚ ਬ੍ਰੈਡਾਂ ਹੋਈਆਂ ਫਿਨਿਸ਼, ਮੈਂ ਕਿਹਾ ਬ੍ਰੈਡਾਂ ਲੈ ਕੇ ਆਉਂਦੀ ਹਾਂ। ਬੱਚੇ ਕਹਿੰਦੇ ਚੀਜ਼ ਬ੍ਰੈਡ ਖਾਣੀ, ਮੈਂ ਕਿਹਾ ਚਲੋ ਜੀ ਲੈ ਕੇ ਆਉਂਦੇ ਹਾਂ। ਸੋ ਮੈਂ ਪੀਂਦੀ ਹਾਂ ਪਹਿਲੇ ਕੱਪ ਆਫ ਟੀ ਤੇ ਫਿਰ ਚੱਲਦੀ ਹਾਂ ਬ੍ਰੈਡ ਲੈਣ। ਉਹ ਪਹਿਲੇ ਚੱਲਦੀ ਹਾਂ ਸ਼ਾਪਿੰਗ, ਫਿਰ ਬਾਅਦ ਚ ਪੀਂਦੀ ਹਾਂ ਕੱਪ ਆਫ ਟੀ। ਸੋ ਲਓ ਜੀ ਗਾਇਸ, ਫਾਈਨਲੀ ਮੈਂ ਨਾ ਪਹੁੰਚ ਚੁੱਕੀ ਸ਼ਾਪਿੰਗ ਵਾਲੀ ਜਗ੍ਹਾ। ਇੱਥੋਂ ਲਈ ਆ ਮੈਂ ਬ੍ਰੈਡ ਤੇ ਬਨਾਨਾ ਤੇ ਐਵਰੀਥਿੰਗ। ਤੇ ਹੁਣ ਨਾ ਸ਼ੂਗਰ ਦੇਖਣ ਡਈ ਸੀ ਤੇ ਨਾ ਬੱਚੇ ਕਹਿੰਦੇ ਕੇਕ ਬਣਾਓ, ਤੇ ਮੈਂ ਕਿਹਾ ਆਹ ਵਾਲੀ ਨਾ ਮੈਂ ਆਲਰੇਡੀ ਲੈ ਚੁੱਕੀ ਆ, ਤੇ ਮੈਂ ਕਿਹਾ ਚੱਲ ਰਹਿਣ ਦਿੰਦੇ ਹਾਂ, ਸ਼ੂਗਰ ਐਕਚੁਅਲੀ ਘਰ ਪਈ। ਤੇ ਇੱਥੇ ਨਾ ਬੜੇ ਸੋਹਣੇ ਸੋਹਣੇ ਕੱਪੜੇ ਡਿਜ਼ਾਈਨ ਦੇ ਤੇ ਰੀਲਾਂ ਵੀ, ਧਾਗੇ ਜਿਹੜੇ ਕੱਪੜੇ ਕੁੱਪੜੇ ਸੀਨ ਵਾਲੀਆਂ ਆ, ਬਹੁਤ ਸੋਹਣੀ ਕਿੱਟ ਬਣੀਆਂ ਹੋਈਆਂ। ਐਕਚੁਅਲੀ ਮੈਂ ਇੱਕ ਲੈ ਗਈ ਸਾਂ ਲਾਸਟ ਵੀਕ ਤੇ ਹੁਣ ਵੀ ਲੱਗੀਆਂ ਤੇ ਸੇਲ 'ਚ ਵੀ ਲੱਗਾ ਹੋਇਆ ਨਾ ਸਮਾਨ, ਇਸ ਕਰਕੇ। ਸੋ ਕੈਂਚੀ ਵਗੈਰਾ, ਬਟਨ ਬੁਟਨ, ਸੇਫਟੀ ਪਿੰਨ, ਬਸਕੂਏ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ, ਉੱਨਾਂ ਵੀ ਲੱਗੀਆਂ ਏ, ਬਟ ਮੈਨੂੰ ਨਾ ਆਹ ਕਰਨੀ ਨਹੀਂ ਆਉਂਦੀ। ਮੈਨੂੰ ਐਕਚੁਅਲੀ ਕਰੋਸ਼ੀਆ ਆਉਂਦਾ ਹੈ, ਬਟ ਮੈਨੂੰ ਉਹ ਨਿਟਿੰਗ ਨਹੀਂ ਕਰਨੀ ਆਉਂਦੀ, ਉੱਨਣ ਜਿਹਨੂੰ ਅਸੀਂ ਸਵੈਟਰ ਕੋਟੀਆਂ ਬਣਾਉਂਦੇ, ਉਹ ਨਹੀਂ ਆਉਂਦਾ। ਸੋ ਆਹ ਨਾ ਬਹੁਤ ਹੀ ਪਿਆਰੀਆਂ ਮਸ਼ੀਨਾਂ ਵੀ ਲੱਗੀਆਂ ਇੱਥੇ, ਕੌਫੀ ਦੀ ਮਸ਼ੀਨ, ਗਰਾਊਂਡਰ ਵੀ ਲੱਗਾ ਹੈ, ਮਿਨੀ ਚੋਪਰ ਵੀ ਲੱਗਾ ਹੈ। ਸੋ ਮੈਂ ਦੇਖਣ ਡਈ ਸੀ ਇੱਕ ਲੈ ਹੀ ਲਵਾਂ, ਮਿਨੀ ਚੋਪਰ ਮੇਰਾ ਨਾ ਖਰਾਬ ਹੋ ਗਿਆ ਹੈ। ਐਕਚੁਅਲੀ ਖਰਾਬ ਨਹੀਂ ਹੋਇਆ, ਪੁਰਾਣਾ ਜਿਹਾ ਹੋ ਗਿਆ ਹੈ, ਕਾਫੀ ਸਾਲ ਪੁਰਾਣਾ, 14 ਤੇ 12 ਸਾਲ ਐਕਚੁਅਲੀ ਪੁਰਾਣਾ ਆ ਤੇ ਮੈਂ ਹਾਲੇ ਵੀ ਚੱਲਣ ਡਿਆ। ਉਹ ਮੈਂ 5 ਪੌਂਡ ਦਾ ਲਿਆ ਸੀ ਤੇ ਅੱਜ ਹੁਣ ਇਹ ਹੋਇਆ 9.99। ਜਿਹੜੀ ਮੇਰੀ ਮਸ਼ੀਨ ਸੀ ਨਾ, ਬਹੁਤ ਹੀ ਜ਼ਿਆਦਾ ਪੁਰਾਣੀ ਆ, ਮੈਂ ਅਗਸਤ 'ਚੋਂ ਲਈ ਸੀ 5 ਪੌਂਡ ਦੀ। ਸੋ ਇੱਥੇ ਇਹ ਨਾ ਗਰਮ ਜਿਹੜੀ ਆਹ ਵਾਲਾ ਤਵਾ ਵੀ ਲੱਗਾ ਜੀ।
ਪਤਾ ਨਹੀਂ ਇਹਨੂੰ ਕੀ ਕਹਿੰਦੇ ਆ। ਸੋ ਇੱਥੇ ਕੇਟਲੀਆਂ ਵਗੈਰਾ ਕਾਫੀ ਕੁਛ ਲੱਗਾ ਤੇ ਮੈਂ ਕਿਹਾ ਰਹਿਣ ਦੇ ਭਰਾਵਾ, ਹੁਣ ਚੁੱਕਿਆ ਨਹੀਂ ਜਾਣਾ, ਅੱਗੇ ਲਿਫਟ ਖਰਾਬ ਪਈ ਹੈ, ਚੁੱਕ ਕੇ ਕਿੱਥੇ ਲੈ ਕੇ ਜਾਊਂਗੀ। ਸੋ ਲਿਫਟ ਸਹੀ ਹੁੰਦੀ ਨਾ ਤਾਂ ਮੈਂ ਲੈ ਲੈਣਾ ਸੀ। ਹੁਣ ਫਟਾਫਟ ਚੱਲਦੇ ਹਾਂ ਅਸੀਂ ਟਿੱਲ 'ਤੇ। ਐਕਚੁਅਲੀ ਨਾ ਥੋੜ੍ਹੇ ਹੈਂਡ ਵਾਸ਼ ਵਗੈਰਾ, ਲਾਈਕ ਕਲੀਨਰ ਦਾ ਸਮਾਨ ਲੈਣਾ, ਬਾਥਰੂਮ ਕਲੀਨਰ ਦਾ ਸਮਾਨ ਲੈਣਾ ਸੀ ਤੇ ਮੈਂ ਕਿਹਾ ਚੱਲ ਲੈ ਲੈਂਦੀ ਹਾਂ। ਸੋ ਇੱਥੇ ਮੈਂ ਵੇਖਣ ਡਈ ਕਿਹੜਾ ਵਾਲਾ ਬੈਟਰ ਆ। ਆਹ ਨਾ ਬਲੀਚ ਲੈ ਲੈਂਦੀ ਹਾਂ ਟੋਇਲਟ ਵਾਸਤੇ। ਸੋ ਟੋਇਲਟ 'ਚ ਵੀ ਵੇਖਿਆ ਅਸੀਂ ਪਾ ਦਿੰਦੇ ਨਾ ਦਵਾਈ ਤੇ ਫਿਰ ਠੀਕ ਰਹਿੰਦਾ, ਟੋਇਲਟ ਸਾਫ਼ ਰਹਿੰਦੀ ਆ। ਸੋ ਮੈਂ ਕਿਹਾ ਚੱਲ ਆਹ ਵਾਲਾ ਬਾਥਰੂਮ ਕਲੀਨਰ ਲੈ ਲੈਂਦੀ ਹਾਂ। ਸੋ ਮੈਂ ਬਾਥਰੂਮ ਕਲੀਨਰ ਵੀ ਲੈ ਲਿਆ ਤੇ ਹੁਣ ਮੈਂ ਸੋਚਣ ਡਈ ਇੱਕ ਦੋ ਹੋਰ ਸਮਾਨ ਲਵਾਂ ਤੇ ਬਾਕੀ ਮੇਰੇ ਕੋਲੋਂ ਚੁੱਕਿਆ ਨਹੀਂ ਜਾਣਾ, ਉਹ ਤੁਹਾਡੀ ਲਿਫਟ ਹੋਈ ਖਰਾਬ ਤੇ ਟਰੋਲੀ ਨੂੰ ਪੁਸ਼ ਕਰ ਕਰਕੇ ਅੱਗੇ ਚੱਲਣ ਡਈ ਹਾਂ। ਸੋ ਇੱਥੋਂ ਮੈਂ ਨਾ ਇੱਕ ਸਵੀਟ ਲੈ ਲੈਂਦੀ ਹਾਂ। ਆਹ ਨਾ ਜਿਸ ਤਰ੍ਹਾਂ ਅਸੀਂ ਟ੍ਰੇਨ 'ਤੇ, ਬੱਸ 'ਤੇ ਜਾਂਦੇ ਨਾ, ਇੱਕ ਅੱਧੀ ਮੈਂ ਨਾ ਆਪਣੇ ਪੋਕਿਟ 'ਚ ਜ਼ਰੂਰ ਰੱਖਦੀ ਹਾਂ ਐਮਰਜੈਂਸੀ ਵਾਸਤੇ। ਕਦੀ ਨਾ BP ਵੀ ਡਾਊਨ ਹੋ ਜਾਂਦਾ ਤੇ ਵਿਟਾਮਿਨ ਸੀ ਆ, ਇਮਿਊਨਿਟੀ ਵਾਸਤੇ ਵੀ ਚੰਗੀ ਆ ਤੇ ਇਹ ਮੈਂ ਯੂਜ਼ ਕਰਦੀ ਹਾਂ। ਸੋ ਲਓ ਜੀ, ਇੱਥੇ ਅਸੀਂ ਆ ਗਏ ਹਾਂ ਟਿੱਲ 'ਤੇ। ਸੋ ਹੁਣ ਟਿੱਲ 'ਤੇ ਫਟਾਫਟ ਦਿੰਦੇ ਹਾਂ ਪੈਸੇ ਤੇ ਹੁਣ ਇੱਥੋਂ ਚੁੱਕਦੇ ਹਾਂ ਪੈਸੇ। ਐਕਚੁਅਲੀ ਮੇਰੇ ਹੀ ਪੈਸੇ ਆ, ਮੈਂ ਮਸ਼ੀਨ ਨੂੰ ਦਿੱਤੇ ਸੀ ਤੇ ਇਹਨੇ ਅੱਧੇ ਮੈਨੂੰ ਵਾਪਸ ਦਿੱਤੇ ਆ। ਸੋ ਲਓ ਜੀ ਗਾਇਜ਼, ਅਸੀਂ ਲੈ ਚੁੱਕੇ ਹਾਂ ਸ਼ਾਪਿੰਗ ਤੇ ਹੁਣ ਚੱਲਦੇ ਹਾਂ ਫਟਾਫਟ ਘਰ ਨੂੰ। ਓ ਮਾਈ ਗੋਡ, ਮੈਂ ਨਾ ਕਾਹਲੀ ਕਾਹਲੀ ਵਿੱਚ ਸ਼ੂ ਵੀ ਨਹੀਂ ਪਾ ਕੇ ਆਈ। ਆਹ ਦੇਖੋ, ਆਹ ਮੇਰਾ ਕੰਮ ਜੇ, ਪੁੱਠੇ ਕੰਮ। ਓ ਮਾਈ ਗੋਡ, ਸੋ ਬਰਡਸ ਆ ਗਏ ਆ। ਓ ਮਾਈ ਗੋਡ, ਮੈਂ ਸ਼ੂ ਦੇਖਣ ਡਈ, ਅੱਗੇ ਬਰਡਸ ਆ ਗਏ ਸੀ। ਸੋ ਪਿਆਰਾ ਜਿਹਾ ਵਿਊ ਬਣਿਆ ਤੇ ਥੋੜ੍ਹੀ ਜਿਹੀ ਨਿਕਲੀ ਹੈ ਧੁੱਪ। ਐਕਚੁਅਲੀ ਧੁੱਪ ਨਹੀਂ ਜੀ, ਬਰਫ਼ ਹੀ ਆ ਨਿਰੀ, ਥੋੜ੍ਹੀ ਥੋੜ੍ਹੀ ਧੁੱਪ। ਐਕਚੁਅਲੀ ਕੱਪੜੇ ਤਾਂ ਸੁੱਕਣਗੇ ਨਾ। ਲਓ ਜੀ ਗਾਇਸ, ਪਹੁੰਚ ਚੁੱਕੀ ਹਾਂ ਘਰ ਦੇ ਕੋਲ। ਓ ਮਾਈ ਗੁੱਡਨੈਸ, ਸੋ ਮਸ਼ੀਨ, ਹਾਂ, ਮਸ਼ੀਨ ਖਰਾਬ ਜੇ ਸਾਡੀ, ਐਕਚੁਅਲੀ ਲਿਫਟ। ਓ ਨੋ, ਹੁਣ ਆਹ ਸਾਰੀਆਂ ਪੌੜੀਆਂ ਚੜ੍ਹ ਕੇ ਉੱਤੇ ਨੂੰ ਜਾਣਾ ਪੈਣਾ। ਓ ਮਾਈ ਗੁੱਡਨੈਸ, ਸੋ ਆ ਚੁੱਕੀ ਹਾਂ ਫਸਟ ਫਲੋਰ। ਹਾਏ, ਮੇਰਾ ਰੋਣਾ ਹੀ ਨਿਕਲ ਗਿਆ। ਹੁਣ ਫਾਸਟ ਫਾਸਟ ਚੱਲਣ ਡਈ ਹਾਂ। ਆ ਸੈਕਿੰਡ ਫਲੋਰ, ਓ ਮਾਈ ਗੋਡ, ਸੈਕਿੰਡ 'ਚ ਆਈ ਹਾਂ, ਹੁਣ ਆਈ ਹਾਂ ਥਰਡ। ਓ ਨੋ, ਹਾਏ ਰੱਬਾ, ਇੰਨਾ ਮੇਰੇ ਤਾਂ ਗੋਡੇ ਦੁਖਣ ਲੱਗ ਪਏ ਆ। ਫੋਰਥ ਫਲੋਰ, ਫਾਈਨਲੀ ਪਹੁੰਚੀ ਹਾਂ ਘਰ ਦੇ ਕੋਲ। ਓ ਮਾਈ ਗੁੱਡਨੈਸ, ਸੋ ਫਟਾਫਟ ਚੱਲਦੇ ਆ ਅੰਦਰ। ਸੋ ਲਓ ਜੀ ਗਾਇਸ, ਇੰਨੀ ਟਾਇਰਡ ਹੋ ਚੁੱਕੀ ਸੀ ਤੇ ਇੱਥੇ ਨਾ ਮੈਂ ਸਮਾਨ ਰੱਖਣ ਡਈ ਹਾਂ ਫਟਾਫਟ ਤੇ ਆ ਬਨਾਨਾ ਵੀ ਮੈਂ ਕਿਹਾ ਚੱਲ ਆਪਣੀ ਜਗ੍ਹਾ 'ਚ ਇਹਨੂੰ ਵੀ ਰੱਖ ਦੇਵਾਂ। ਸੋ ਜਦੋਂ ਖਾਣਗੇ ਉਦੋਂ ਪੈਕਟ ਖੋਲ੍ਹਣਗੇ। ਬਾਹਰ ਹੁਣ ਧੁੱਪ ਲੱਗੀ, ਕੱਪੜੇ ਸੁੱਕਣ ਡਏ ਆ ਮੇਰੇ। ਤੇ ਇੱਥੇ ਨਾ ਮੈਨੂੰ ਪਹਿਲੇ ਚਾਹੀਦੀ ਸੀ ਕੱਪ ਆਫ ਟੀ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਤੁਹਾਨੂੰ ਬਾਅਦ 'ਚ ਚੀਜ਼ ਬ੍ਰੈਡ ਬਣਾ ਕੇ ਦਿੰਦੀ। ਇਹ ਕਹਿੰਦੇ ਸਾਨੂੰ ਨਾ ਬ੍ਰੈਡ ਬਣਾ ਕੇ ਦੇ ਚੀਜ਼। ਮੈਂ ਕਿਹਾ ਓਕੇ, ਬਾਅਦ ਵਿੱਚ ਬਣਾਉਂਦੀ, ਪਹਿਲਾਂ ਮੈਨੂੰ ਨਾ ਚਾਹ ਚਾਹੀਦੀ, ਮੇਰਾ ਨਾ ਸਿਰ ਦਾ ਹੈਡੇਕ ਹੋਣ ਡਈ ਬਹੁਤ ਹੀ ਜ਼ਿਆਦਾ। ਸੋ ਅੱਜ ਹੈਗੀ ਆ ਮੇਰੀ ਫਸਟ ਟੀ। ਐਕਚੁਅਲੀ ਕੱਲ੍ਹ ਮੈਂ ਪੀਤੀ ਨਹੀਂ, ਕੱਲ੍ਹ ਦੇ ਵਲੋਗ ਵਿੱਚ ਤੁਸੀਂ ਦੇਖਿਆ ਮੈਂ ਚਾਹ ਨਹੀਂ ਪੀਤੀ, ਅੱਜ ਹੀ ਪੀਤੀ ਆ। ਸੋ ਅੱਜ ਲਈ ਆ ਮੈਂ ਪੰਜਾਬੀ ਸ਼ੱਕਰ ਵਾਲੀ ਟੀ। ਕੱਲ੍ਹ ਟਾਈਮ ਹੀ ਨਹੀਂ ਲੱਗਾ ਟੀ ਪੀਣ ਦਾ, ਇਸ ਕਰਕੇ। ਸੋ ਇੱਧਰ ਬੱਚਿਆਂ ਨੇ ਬਣਾਏ ਆ ਆਪਣੇ ਵਾਸਤੇ ਗਰਮਾ ਗਰਮ ਚੀਜ਼ ਬ੍ਰੈਡ।
ਸੋ ਐਕਚੁਅਲੀ ਬੱਚਿਆਂ ਨੇ ਨਹੀਂ, ਬੱਚਿਆਂ ਦੇ ਪਾਪਾ ਨੇ ਬਣਾ ਕੇ ਦਿੱਤੇ ਆ। ਸੋ ਮੈਂ ਕਿਹਾ ਮੇਰੇ ਨਾ ਹੈਡੇਕ ਹੋਣ ਦੀ ਬਹੁਤ ਜ਼ਿਆਦਾ, ਤੇ ਉਹਨਾਂ ਨੇ ਨਾ ਬਣਾਏ ਚੀਜ਼ ਬ੍ਰੈਡ ਤੇ ਇਹਨਾਂ ਦੇ ਨਾ ਨਾਂ ਲਿਖੇ। ਫਤਿਹ ਕਹਿੰਦਾ ਮੇਰਾ ਵੀ ਸੈਪਰੇਟ ਲਿਖ ਕੇ ਦਿਓ। ਆਹ ਕੈਚਅਪ ਦੇ ਨਾਲ H ਤੇ ਉਹਨੇ ਕੈਚਅਪ ਦੇ ਨਾਲ T। ਓ ਮਾਈ ਗੁੱਡਨੈਸ, ਇਹਨੇ ਨਾਲ ਚਿੱਲੀ ਕੈਚਅਪ ਵੀ ਲਈ ਆ। T for Tegh Group, H for Harmadan Fateh Singh. ਸੋ ਤੇਗ ਗਰੁੱਪ ਸਿੰਘ ਹਨ, ਹਰਮਦਾਨ ਫਤਿਹ ਸਿੰਘ। ਇਹਨਾਂ ਨੂੰ ਮੈਂ ਕਿਹਾ ਇਹਨੂੰ ਵੀ ਬਿਠਾ ਦਿਓ ਵਿਚਾਰੇ ਨੂੰ, ਸਪਾਈਡਰ ਨੂੰ। ਮੈਂ ਇਹਨਾਂ ਨੂੰ ਕਿਹਾ S ਵੀ ਲਿਖ ਦੇਣਾ ਸੀ, ਸਪਾਈਡਰਮੈਨ ਨੇ ਕੀ ਵਿਗਾੜਿਆ। ਸੋ ਗਾਇਸ, ਮੈਂ ਨਾ ਬੈਠੀ ਬੈਠੀ ਚੁਗ ਲਈ ਸੀ ਮੇਥੀ ਤੇ ਗੱਲਾਂ ਗੱਲਾਂ ਵਿੱਚ ਤੇ ਮੇਥੀ ਮੇਰੀ ਅੱਜ ਚੁਗ ਲਈ ਆ। ਐਕਚੁਅਲੀ ਦੋ ਹੀ ਗੁੱਛੀਆਂ ਲਿਆਂਦੀਆਂ ਸੀ, ਹੁਣ ਬਹੁਤ ਮਹਿੰਗੀ ਉਹਨਾਂ ਨੇ ਕਰ ਦਿੱਤੀ। ਮੈਂ ਕਿਹਾ ਚੱਲ ਦੋ ਹੀ ਠੀਕ ਆ, ਨਾਲੇ ਖਾਂਦੇ ਨਹੀਂ, ਫਿਰ ਬਚ ਜਾਂਦੀ, ਫਿਰ ਸੁੱਟਣੀ ਪੈਂਦੀ ਆ। ਸੋ ਲਓ ਜੀ ਗਾਇਸ, ਮੇਥੀ ਮੈਂ ਚੁਗ ਲਈ ਆ ਤੇ ਇੱਥੇ ਲੈ ਲਏ ਮੈਂ ਆਲੂ। ਤੇ ਤੁਸੀਂ ਕਹਿਣਾ ਇੰਨੇ ਬੜੇ ਆਲੂ? ਆਲੂ ਸਾਡੇ ਬਹੁਤ ਖਾਂਦੇ ਆ। ਤੇ ਮਿਰਚਾਂ, ਅਨੀਅਨ, ਗਾਰਲਿਕ ਵੀ ਲੈ ਲਏ ਆ। ਤੁਸੀਂ ਕਹਿਣਾ ਅਨੀਅਨ, ਗਾਰਲਿਕ, ਮਿਰਚਾਂ ਕਾਹਤੋਂ ਲਈਆਂ ਇੰਨੇ, ਇੱਥੇ ਤੇ ਸਿਰਫ ਮਿਰਚਾਂ ਹੀ ਪੈਣੀਆਂ। ਐਕਚੁਅਲੀ ਨਾ ਨਾਲ ਮੈਂ ਬਣਾਈ ਆ ਦਾਲ। ਸੋ ਲਓ ਜੀ ਗਾਇਸ, ਇੱਥੇ ਨਾ ਮੇਰੀ ਦਾਲ ਰਿੱਝਣ ਦੀ ਆ। ਪਹਿਲੇ ਮੈਂ ਛੋਲਿਆਂ ਦੀ ਦਾਲ ਨੂੰ ਮੈਂ ਕਿਹਾ ਚੰਗੀ ਤਰ੍ਹਾਂ ਰੇਝਾ ਫਰਾ ਕੇ ਫਿਰ ਵਿੱਚ ਮਸਰਾਂ ਦੀ ਵੀ ਸੁੱਟ ਲੂੰਗੀ। ਸੋ ਅੱਜ ਨਾਲ ਦਾਲ ਵੀ ਬਣਾ ਲੂੰਗੀ ਨਾ, ਫਿਰ ਸਹੀ ਰਹਿੰਦਾ ਆ। ਸੋ ਲਓ ਜੀ, ਇਹ 'ਚ ਮੈਂ ਮਸਰਾਂ ਦੀ ਵੀ ਪਾ ਤੀ ਤੇ ਨੂਣ, ਮਿਰਚ, ਮਸਾਲਾ, ਹਲਦੀ ਵੀ ਪਾ ਤੀ ਆ। ਸੋ ਇੱਥੇ ਮੈਂ ਆਹ ਭਾਂਡੇ ਵਾਸ਼ ਕਰਨ ਡਈ ਸੀ, ਤਵਾ ਵਗੈਰਾ, ਤੇ ਨਾਲ ਹੀ ਨਾਲ ਮੇਥੀ ਵੀ ਵਾਸ਼ ਕਰ ਲੈਂਦੀ ਆ। ਸੋ ਲਓ ਜੀ ਗਾਇਸ, ਇੱਥੇ ਮੈਂ ਕਰ ਲਈ ਆ ਮੇਥੀ ਵਾਸ਼। ਮੈਂ ਕਿਹਾ ਪਾਣੀ ਇਹਦਾ ਨਿਚੜ ਜੂਗਾ। ਸੋ ਮੇਥੀ ਵੀ ਹੋ ਚੁੱਕੀ ਆ ਵਾਸ਼, ਤੇ ਜਿਹਨੂੰ ਮੇਥੀ ਵਾਸ਼ ਕਰਨ ਡਈ ਸੀ, ਨਾਲੋਂ ਨਾਲ ਆਲੂ ਵੀ ਕੱਟੀ ਜਾਂਦੀ ਸੀ। ਸੋ ਲਓ ਜੀ, ਆਲੂ ਵੀ ਕੱਟ ਲਏ ਤੇ ਇੱਥੇ ਆਲੂਆਂ ਦਾ ਪੈ ਗਿਆ ਗੰਦ, ਇਹਨੂੰ ਚੱਕ ਦਿੰਨੀ ਆ ਛਿੱਲੜਾਂ ਨੂੰ। ਸੋ ਫਟਾਫਟ ਨਾਲੋਂ ਨਾਲ ਮੇਥੀ ਵੀ ਕੱਟ ਕੇ ਰੱਖ ਲੈਂਦੀ ਆ। ਸੋ ਮੇਥੀ ਵੀ ਇੱਥੇ ਮੈਂ ਕੱਟ ਲਈ ਆ, ਆਲੂ ਵੀ ਕੱਟ ਲਏ ਤੇ ਹੁਣ ਇੱਧਰ ਦਾਲ ਵੀ ਮੇਰੀ ਹੋ ਚੱਲੀ ਆ। ਤੇ ਇੱਥੇ ਨਾ ਮੈਂ ਦਾਲ ਹੋ ਚੱਲੀ ਆ ਤੇ ਇੱਥੇ ਮੈਂ ਦਾਲ ਦਾ ਵੀ ਤੜਕਾ ਕੱਟ ਵੱਢ ਲਿਆ ਆ। ਸੋ ਸਾਰਾ ਕੁਛ ਮੈਂ ਕੱਟ ਲਿਆ ਆ ਤੇ ਹੁਣ ਇੱਥੇ ਗੁੰਨਣਾ ਮੈਂ ਆਟਾ। ਸੋ ਮੈਂ ਆਟਾ ਵੀ ਲੈ ਲਿਆ ਤੇ ਇਹਨੂੰ ਆਟੇ ਨੂੰ ਵੀ ਗੁੰਨ ਕੇ ਨਾ ਫਰਿੱਜ 'ਚ ਰੱਖ ਲੈਂਦੇ ਆ। ਸੋ ਫਟਾਫਟ ਗੁੰਨਦੇ ਆ ਆਟਾ ਤੇ ਹੁਣੇ ਤੁਹਾਨੂੰ ਦਿਖਾਲਦੀ ਆ ਮੇਰਾ ਆਟਾ। ਸੋ ਲਓ ਜੀ ਗਾਇਸ, ਆਟੇ ਵਿੱਚ ਪਾਇਆ ਪਾਣੀ ਤੇ ਇਹਨੂੰ ਘਚੋਲਾ ਮਚੋਲਾ ਕਰਕੇ, ਲਓ ਜੀ, ਆਟਾ ਵੀ ਗੁੰਨਿਆ ਗਿਆ। ਓ ਮਾਈ ਗੁੱਡਨੈਸ। ਸੋ ਇੱਦਾਂ ਹੀ ਘੋਲ ਘਾਲ ਕੇ ਮੈਂ ਆਟਾ ਗੁੰਨ ਲਿਆ ਤੇ ਹੁਣ ਆਟੇ ਨੂੰ ਪਾਉਂਦੇ ਆ ਡੱਬੇ ਵਿੱਚ। You know, ਮੈਂ ਪਹਿਲੇ ਹੀ ਆਟਾ ਗੁੰਨ ਕੇ ਐਸ ਕਰਕੇ ਰੱਖਦੀ ਹਾਂ, ਰੋਟੀਆਂ ਨਾ ਫਿਰ ਫੁੱਲ ਕੇ ਨਿਕਲਦੀਆਂ ਤੇ ਵਧੀਆ ਨਿਕਲਦੀਆਂ। ਸੋ ਇਹਨੂੰ ਰੱਖਦੇ ਆ ਫਰਿੱਜ 'ਚ। ਓ ਮਾਈ ਗੋਡ, ਫਰਿੱਜ 'ਚ ਮਾਸਾ ਜਗ੍ਹਾ ਨਹੀਂ ਆ, ਕਿਉਂਕਿ ਕੱਲ੍ਹ ਪਰਸੋਂ ਦਾ ਨਾ ਮੈਂ ਸ਼ੋਪਿੰਗ ਲਿਆ ਕੇ ਨਾ 2-3 ਦਿਨ ਦੀ ਰੱਖੀ ਜਾਂਦੀ ਸੀ ਤੇ ਜਗ੍ਹਾ ਬਲੌਕ ਹੋਈ ਆ। ਹੁਣ ਅੱਜ ਕੱਲ੍ਹ 'ਚ ਸਮਾਨ ਮੁੱਕੂਗਾ ਤੇ ਫੇਰ ਜਾਊਂਗੀ ਸ਼ੋਪਿੰਗ, ਹੁਣ ਨਹੀਂ ਜਾਣਾ ਸ਼ੋਪਿੰਗ, ਦੁੱਧ ਦੇ ਵੀ ਭੰਡਾਰ ਲੱਗ ਗਏ ਆ। ਸੋ ਲਓ ਜੀ ਗਾਇਜ਼, ਇੱਥੇ ਯੰਮੀ ਯੰਮੀ ਮੇਰੀ ਮੇਥੀ ਹੋ ਚੁੱਕੀ ਹੈ ਡਨ, ਸੋ ਯੰਮੀ, ਐਂਡ ਦਾਲ ਵੀ ਬਟਰ ਵਾਲੀ। ਸੋ ਇੱਥੇ ਆਟਾ ਵੀ ਗੁੰਨ ਲਿਆ ਸੀ ਤੇ ਬਾਹਰ ਕੱਢਿਆ ਆਟੇ ਨੂੰ ਤੇ ਮੈਂ ਕਿਹਾ ਹੁਣ ਰੋਟੀਆਂ ਵੀ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ ਨਾਲੋਂ ਨਾਲ। ਸੋ ਆਟਾ ਗੁੰਨ ਕੇ ਪਹਿਲੇ ਪਾਇਆ ਸੀ ਫਰਿੱਜ 'ਚ ਤੇ ਬਾਅਦ 'ਚੋਂ ਹੁਣ ਸੌਫਟ ਹੋ ਗਿਆ ਤੇ ਰੋਟੀਆਂ ਵੀ ਬਣਨ ਡੀਆਂ ਆ। ਫਤਿਹ ਸਿੰਘ ਦੀ, ਤੇਗ ਦੀ, ਇਹਦੇ ਪਾਪਾ ਦੀ, ਇਹਨਾਂ ਨੂੰ ਮੈਂ ਕਿਹਾ ਫਟਾਫਟ ਰੋਟੀ ਦੇਣੀ ਆ, ਕਸ ਇਹਨਾਂ ਨੂੰ ਲੱਗੀ ਹੈ ਭੁੱਖ ਤੇ ਕਹਿੰਦੇ ਸਾਨੂੰ ਫਟਾਫਟ ਦੇ ਦੇ, ਕਾਫੀ ਚਿਰ ਹੋ ਗਿਆ ਰੋਟੀ ਨਹੀਂ ਖਾਧੀ। ਮੈਂ ਕਿਹਾ ਚਲੋ ਅੱਜ ਦੇਣੀ ਰੋਟੀ ਤੁਹਾਨੂੰ ਬਣਾ ਕੇ।
ਸੋ ਲਓ ਜੀ ਗਾਇਸ, ਇਹਨਾਂ ਨੂੰ ਮੈਂ ਦੇਣ ਲੱਗੀ ਰੋਟੀ, ਯਮੀ ਯਮੀ ਦਾਲ, ਤੇ ਦਾਲ ਵਿੱਚ ਪਾਉਣ ਲੱਗਿਆ ਘਿਓ, ਤੇ ਇੱਥੇ ਸਾਡੀ ਭੁਰਜੀ ਵੀ ਯਮੀ ਯਮੀ ਡਨ। ਸੋ ਸੈਲਡ ਵੀ ਨਾਲ ਰੱਖ ਲਿਆ, ਤੇ ਫੇਰ ਮੇਰੀ ਉਸੇ ਤਰ੍ਹਾਂ ਹੀ ਪਲੇਟ ਸੱਜ ਕੇ ਹੋ ਗਈ ਹੈ ਤਿਆਰ। ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ। ਸੋ ਲਓ ਜੀ ਗਾਇਸ, ਇਸੇ ਤਰ੍ਹਾਂ ਡੇਲੀ ਰੂਟੀਨ ਚੱਲਦੀ ਰਹਿੰਦੀ ਹੈ ਸਾਰਾ ਦਿਨ, ਸਾਰੀ ਰਾਤ। ਸੋ ਨਵਾਂ ਸਾਲ ਆਉਂਦਾ ਏ, ਪੁਰਾਣਾ ਹੋ ਕੇ ਚਲਾ ਜਾਂਦਾ ਏ, ਫਿਰ ਨਵਾਂ ਦੂਸਰਾ ਆ ਜਾਂਦਾ ਏ, ਫਿਰ ਉਹ ਵੀ ਪੁਰਾਣਾ ਹੋ ਜਾਂਦਾ ਏ। ਇਸੇ ਤਰ੍ਹਾਂ ਹੀ ਜ਼ਿੰਦਗੀ ਦੀ ਰੂਟੀਨ ਚੱਲਦੀ ਰਹਿੰਦੀ ਆ। ਸੋ ਹੁਣ ਹੋ ਚੁੱਕੀ ਹੈ ਰਾਤ ਤੇ ਹੁਣ ਵਾੜ ਦਿੱਤੇ ਬੱਚੇ ਬੈੱਡਾਂ 'ਚ, ਤੇ ਬੱਚਿਆਂ ਦੀ ਵੀ ਰੂਟੀਨ ਉਸੇ ਤਰ੍ਹਾਂ ਹੀ ਸਟਾਰਟ ਕਰਨਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਸਕੂਲ ਜਾਣਾ ਹੁੰਦਾ ਨਾ, ਫਿਰ ਅਰਲੀ ਅਸੀਂ ਉੱਠਣਾ ਹੁੰਦਾ, ਤੇ ਇਸ ਕਰਕੇ ਬੱਚਿਆਂ ਨੂੰ ਜਲਦੀ ਟਾਈਮ ਅਨੁਸਾਰ ਹੀ ਮੈਂ ਨਾ 7, 8 o'clock, 8 o'clock ਇਹਨਾਂ ਨੂੰ ਵਾੜ ਦਿੰਦੀ ਹਾਂ ਬੈੱਡਾਂ 'ਚ, 8-9 ਵਜੇ ਤੱਕ ਸੋ ਜਾਂਦੇ ਆ। ਸੋ ਲਓ ਜੀ ਗਾਇਸ, ਇੱਥੇ ਕਰਦੇ ਆ ਵਲੋਗ ਐਂਡ। ਚੰਗਾ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। Bye bye guys, look after yourself, bye bye bye, see you next vlog.